ਵੈਸੇ ਜਿਹੜਾ ਖਾਲਸੇ ਕੋਲ ਜਿਹੜਾ ਸੇਵਾ ਦਾ ਉਪਰਾਲਾ ਕੀਤਾ ਹੈ 13 13 ਰੁਪਏ ਦਾ ਕੁਲਚਿਆਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹ ਹੈ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਉਪਰਾਲਾ ਗੁਰੂ ਨਾਨਕ ਸਾਹਿਬ ਜੀ ਦੀ ਚਲਾਈ ਹੋਈ 13 13 ਤੋਲਣ ਦੀ ਪ੍ਰਥਾ ਨੂੰ ਲੈ ਕੇ ਕੀਤਾ ਗਿਆ। ਇਹਦੇ ਵਿੱਚ ਅੱਜ ਅਸੀਂ 13 ਰੁਪਏ ਦਾ ਕੁਲਚਾ ਦਿੱਤਾ ਹੈ, 13 ਰੁਪਏ ਦੀ ਮੱਕੀ ਦਿੱਤੀ ਹੈ, 13 ਰੁਪਏ ਦੀ ਲੱਸੀ ਦਿੱਤੀ ਹੈ, ਕੌਫੀ ਦਿੱਤੀ 13 ਦੀ ਤੇ ਗੁੜ ਦਾ ਕੜਾਹ ਦੇਸੀ ਘਿਓ ਦਾ 13 ਰੁਪਏ ਦਾ ਦਿੱਤਾ ਗਿਆ। ਹਾਂ।
ਤੇ ਕਿੱਦਾਂ ਤੁਹਾਡੇ ਦਿਲ 'ਚ ਆਇਆ ਵੀ ਲੋਕਾਂ ਦੀ ਇਹ ਵੱਖਰੇ ਉਪਰਾਲੇ ਨਾਲ ਸੇਵਾ ਕੀਤੀ?
ਕਿਸੇ ਵੇਲੇ ਕੀ ਹੁੰਦਾ ਨਾ ਕਿ ਸਾਡੇ ਕੋਲ ਦੁਕਾਨ ਤੇ ਨਾ ਕਿਸੇ ਵੇਲੇ ਕੋਈ ਅਸਮਰਥ ਆ ਜਾਂਦਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਕਿਸੇ ਨੂੰ ਖਾਲੀ ਨਹੀਂ ਮੋੜੀਦਾ। ਲੇਕਿਨ ਕਈ ਲੋਕ ਹੈਗੇ ਨੇ ਜਿਹੜੇ ਇੱਕ ਇੱਛਾ ਰੱਖਦੇ ਨੇ ਕਿ ਯਾਰ ਅਸੀਂ ਵੀ ਕੁਲਚਾ ਖਾਈਏ, ਤੇ ਉਹ 60-70 ਰੁਪਏ ਤੋਂ ਲੈ ਕੇ 100 ਰੁਪਇਆ ਨਹੀਂ ਖਰਚ ਸਕਦੇ। ਤੇ ਅਸੀਂ ਆਪਣੇ ਵੱਲੋਂ ਜੋ ਇੱਕ ਦਿਨ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਨੂੰ ਲੈ ਕੇ ਅਸੀਂ ਇੱਕ ਸਾਲ ਜੋ ਦਸਵੰਧ ਕੱਢਦੇ ਹਾਂ, ਉਹ 13 ਤਰੀਕ ਨੂੰ ਜਾਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੋਂ 2-4 ਦਿਨ ਬਾਅਦ ਉਹ ਜਿਹੜਾ ਦਸਵੰਧ ਇਕੱਠਾ ਹੋਇਆ ਹੁੰਦਾ ਵਾ, ਉਹਨੂੰ ਇਕੱਠਾ ਕਰਕੇ ਉਹ 13 ਰੁਪਏ ਦਾ ਕੁਲਚਾ ਦੇਈਦਾ। ਇੱਕ ਤਾਂ ਇਹ ਪਹਿਲਾ ਮੈਸੇਜ ਕਿ ਜਿਹੜੇ ਲੋਕ ਅਸਮਰਥ ਨੇ ਉਹ 13 ਰੁਪਏ ਦੇ ਵਿੱਚ ਆਪਣਾ ਇੰਜੋਏ ਕਰ ਲੈਂਦੇ ਨੇ, ਉਹਨਾਂ ਦੀ ਇੱਕ ਇੱਛਾ ਪੂਰੀ ਹੋ ਜਾਂਦੀ। ਦੂਸਰਾ ਮੇਰਾ ਮਕਸਦ ਹੈ 13 ਦਾ ਕਿ ਲੋਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਨ ਡਿਆ ਵਾਂ, ਗੁਰੂ ਨਾਨਕ ਸਾਹਿਬ ਜੀ ਦੇ ਜੋ ਸਾਨੂੰ ਉਚਾਰਨ ਕੀਤਾ ਗਿਆ ਕਿ it's for yours, ਇਹ ਤੁਹਾਡਾ ਹੈ। ਔਰ ਤੀਸਰਾ ਮੈਸੇਜ ਹੈ ਕਿ ਜੋ ਵੀ ਤੁਸੀਂ ਆਪਣਾ ਕੰਮ ਕਰਦੇ, ਮਿਹਨਤ ਕਰਦੇ, ਉਹਦੇ ਚੋਂ ਜੋ ਕਮਾਈ ਕਰਦੇ ਹੋ, ਉਹਦੇ ਚੋਂ ਭਾਵੇਂ ਤਿਨਕਾ ਰੋਜ਼ ਕੱਢੋ, ਉਹ ਕੱਢ ਕੇ ਕਿਸੇ ਨਾ ਕਿਸੇ ਅਸਮਰਥ, ਕਿਸੇ ਲੋੜਵੰਦ ਦੀ ਸੇਵਾ ਕਰੋ। ਔਰ ਮੈਂ ਇੱਕ ਬਹੁਤ ਵੱਡਾ ਪ੍ਰੂਫ ਹੈ, ਮੈਂ ਜਦੋਂ ਵੀ ਉਸ ਮਾਲਕ ਦੇ ਨਾਲ ਭਾਈਵਾਲੀ ਪਾਈ ਆ ਨਾ, ਤੇ ਮੈਂ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਤੇ ਜਾ ਰਿਹਾ ਵਾਂ।
ਕਿੰਨੇ ਕੁ ਕੁਲਚੇ ਦਾ ਵੀ ਤੁਹਾਨੂੰ?
ਅੱਜ ਦਾ ਤਕਰੀਬਨ 5-7 ਹਜ਼ਾਰ ਕੁਲਚਾ ਚਲਾ ਗਿਆ, ਕਾਫੀ ਮੱਕੀ ਲੱਗ ਗਈ ਆ ਤੇ ਲੱਸੀ ਕੜਾਹ ਵਗੈਰਾ ਤੇ ਉਹਦੀ ਤੇ ਗਿਣਤੀ ਕੋਈ ਨਹੀਂ ਆ। ਚਲ।
ਸਪੈਸ਼ਲ ਕੀ ਹੈ ਆਪਣਾ ਇੱਥੇ?
ਨਹੀਂ, ਸਾਡਾ ਚਲੋ ਅੰਮ੍ਰਿਤਸਰ, ਉਹ ਦੋਵੇਂ ਚੀਜ਼ਾਂ ਸਪੈਸ਼ਲ ਹੈ। ਅੰਮ੍ਰਿਤਸਰੀ ਕੁਲਚਾ ਵੀ ਸਪੈਸ਼ਲ ਹੈ ਤੇ ਸਾਗ ਮੱਕੀ ਸੀਜ਼ਨਲ ਹੈ। ਲੋਕਾਂ ਨੇ ਕੁਲਚਾ ਵੀ ਪਸੰਦ ਕੀਤਾ ਤੇ ਮੱਕੀ ਵੀ ਪਸੰਦ ਕੀਤਾ। ਅਸੀਂ ਤੇ ਇੱਕ ਹਿਸਾਬ ਨਾਲ ਤੁਸੀਂ ਲੋਕਾਂ ਨੂੰ ਪੁੱਛੋ ਕਿ ਲੋਕ ਜੋ ਖਾ ਰਹੇ ਨੇ ਉਹਨਾਂ ਨੂੰ ਕਿੱਦਾਂ ਦਾ ਲੱਗਾ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਸੰਗਤ ਨੂੰ ਇਹੀ ਅਪੀਲ ਕਰਨਾ ਚਾਹਾਂ ਪਹਿਲਾਂ ਕਿ ਜੋ ਵੀ ਤੁਸੀਂ ਜੋ ਮੇਰੇ ਘਰ ਆ ਰਿਹਾ, ਮਾਲਕ ਕਿਰਪਾ ਕਰਨ ਉਹ ਮੇਰੇ ਕੋਲੋਂ ਖੁਸ਼ ਜਾਵੇ ਤੇ ਜਿਹੜਾ ਵੀ ਇਹ ਸੇਵਾ ਹੈ ਉਹ ਜੇ ਕਿਤੇ ਦੋ ਚਾਰ ਜਾਣੇ ਵੀ ਮੇਰੀ ਇਸ ਗੱਲ ਨੂੰ ਬਦਲ ਲੈਂਦੇ, ਆਪਣੇ ਆਪ ਨੂੰ ਸੇਵਾ 'ਚ ਲੱਗ ਜਾਂਦੇ ਨੇ, ਦਸਵੰਧ ਜੋੜਨਾ ਸ਼ੁਰੂ ਕਰ ਦਿੰਦੇ ਤੇ ਮੇਰੀ ਜਿਹੜੀ ਇਹ ਮਿਹਨਤ ਕੀਤੀ ਆ ਉਹ ਸਫਲ ਹੋ ਜਾਏਗੀ।
ਜੀ, ਤੁਹਾਡਾ ਨਾਮ ਤੇ ਕਿੱਥੋਂ ਰਹਿਣ ਵਾਲੇ?
ਮੈਂ ਹੈਗੀ ਲੁਧਿਆਣੇ ਦੀ ਰਹਿਣ ਵਾਲੀ, ਮੇਰਾ ਨਾਮ ਹੈ ਜੈਸਮਿਨ।
ਇਹ 13 13 ਲੰਗਰ ਲਗਾਇਆ ਗਿਆ, ਤੁਸੀਂ ਇੱਥੇ ਆਏ ਹੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਹਰ ਸਾਲ ਆ ਨਹੀਂ ਪਾਉਂਦੀ, ਲੱਗਦਾ ਤਾਂ ਹਰ ਸਾਲ ਹੀ ਹੈ, ਪਰ ਇਸ ਵਾਰ ਸਪੈਸ਼ਲੀ ਮੈਂ ਆਈ ਹਾਂ ਕਿਉਂਕਿ ਮੈਂ ਵੀ ਦੇਖਣਾ ਚਾਹੁੰਦੀ ਸੀ ਕਿ ਬਾਬਾ ਜੀ ਦਾ ਲੰਗਰ ਕਿੱਦਾਂ ਵਰਤਾਇਆ ਜਾਂਦਾ ਹੈ ਤੇ ਮੈਨੂੰ ਬੜਾ ਸ਼ੌਂਕ ਸੀਗਾ, ਇਸ ਕਰਕੇ ਮੈਂ ਪਹੁੰਚੀ ਹਾਂ।